ਇੱਕ ਪਾਸੇ ਜਿੱਥੇ ਪਟਿਆਲਾ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਤੇਈ ਤਰੀਕ ਨੂੰ ਰੈਲੀ ਹੈ, ਉੱਥੇ ਹੀ ਰੈਲੀਆਂ ਦੇ ਵਿੱਚ ਪੁਲਿਸ ਪ੍ਰਸ਼ਾਸਨ, ਭਾਜਪਾਈ ਤੇ ਹੋਰ ਅਮਲਾ ਪੂਰੀ ਤਿਆਰੀਆਂ ਦੇ ਵਿੱਚ ਲੱਗਿਆ ਹੋਇਆ। ਉੱਥੇ ਪੁਰਜੋਰ ਸੁਰੱਖਿਆ ਦੇ ਇੰਤਜ਼ਾਮ ਕੀਤੇ ਹੋਏ ਆ। ਪਰ ਪਟਿਆਲਾ ਸ਼ਹਿਰ ਦੇ ਪੁਰਾਣੇ ਬੱਸ ਸਟੈਂਡ ਦੇ ਉੱਪਰ ਪੈਂਦੇ ਪੁਲ ਦੇ ਉੱਤੇ ਤੁਸੀਂ ਦੇਖ ਸਕਦੇ ਹੋ S F J Sikh for justice ਦੇ ਨਾਰੇ ਲੱਗੇ ਆ। ਉੱਥੇ ਹੀ ਨਾਲ ਲਿਖਿਆ ਗਿਆ ਖਾਲਿਸਤਾਨ ਦਾ ਨਾਰਾ ਵੀ ਲਿਖਿਆ ਗਿਆ। ਤੁਹਾਨੂੰ ਦੱਸ ਦਈਏ ਕਿ ਇਹ ਸਪਸ਼ਟ ਦੇਖਣ ਨੂੰ ਮਿਲ ਰਿਹਾ ਹੈ ਕਿ ਮੌਕੇ ਤੇ ਪੁਲਿਸ ਪਹੁੰਚੀ ਹੈ ਤੇ ਉਹਨਾਂ ਵੱਲੋਂ ਇਹ ਨਾਰੇ ਸਾਫ਼ ਕੀਤੇ ਗਏ ਆ। ਇੱਥੇ ਹੀ ਗਰਮ ਖਿਆਲੀ ਗੁਰਪਤਵੰਤ ਸਿੰਘ ਪੰਨੂ ਵੱਲੋਂ ਇੱਕ ਵੀਡੀਓ ਵੀ ਨਸ਼ਰ ਕੀਤੀ ਗਈ ਹੈ, ਆਪਣੇ ਅਕਾਊਂਟ ਦੇ ਉੱਤੇ ਪਾਈ ਗਈ ਹੈ, ਜਿਸ ਦੇ ਵਿੱਚ ਉਹ ਹਮੇਸ਼ਾ ਦੀ ਤਰ੍ਹਾਂ ਭਾਰਤ ਦੇ ਖਿਲਾਫ ਬੋਲਦਾ ਹੋਇਆ ਨਜ਼ਰ ਆਇਆ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਬਾਰੇ ਬੋਲਦਾ ਨਜ਼ਰ ਆਇਆ। ਇੱਥੇ ਹੀ ਉਸਨੇ ਜਲੰਧਰ ਅਤੇ ਗੁਰਦਾਸਪੁਰ ਦੀ ਰੈਲੀ ਦਾ ਵੀ ਜ਼ਿਕਰ ਕੀਤਾ ਹੈ ਤੇ ਨਾਲ ਹੀ ਭਾਜਪਾ ਦੇ ਇੱਕ ਆਗੂ ਦੇ ਹੋਟਲ ਦੇ ਉੱਤੇ ਵੀ ਖਾਲਿਸਤਾਨ ਦਾ ਝੰਡਾ ਦਿਖਾਉਣ ਦੀ ਗੱਲ ਕਹੀ ਹੈ ਤੇ ਉਸ ਦੀ ਵੀਡੀਓ ਵੀ ਨਸ਼ਰ ਕੀਤੀ ਹੈ। ਫਿਲਹਾਲ ਉਹ ਝੰਡਾ ਮੀਡੀਆ ਦੀ ਨਜ਼ਰ ਦੇ ਵਿੱਚ ਨਹੀਂ ਆਇਆ, ਪਰ ਬੱਸ ਸਟੈਂਡ ਦੇ ਪੁਲ ਦੇ ਉੱਪਰ ਲਿਖੇ ਇਹ ਨਾਰੇ ਸਾਫ਼ ਜ਼ਾਹਿਰ ਕਰਦੇ ਨੇ ਕਿਤੇ ਨਾ ਕਿਤੇ ਪ੍ਰਸ਼ਾਸਨ ਵੱਲੋਂ ਹਜੇ ਸੁਰੱਖਿਆ ਪ੍ਰਬੰਧਾਂ ਦੇ ਇੰਤਜ਼ਾਮ ਦੇ ਵਿੱਚ ਘਾਟ ਨਜ਼ਰ ਆ ਰਹੀ ਹੈ, ਕਿਉਂਕਿ ਕੋਈ ਨਾ ਕੋਈ ਵਿਅਕਤੀ ਇੱਥੇ ਪਹੁੰਚਿਆ ਹੈ ਤੇ ਉਸਨੇ ਇੱਥੇ ਨਾਰੇ ਲਿਖੇ ਹੈ ਤੇ ਕਈ ਥਾਵਾਂ ਦੇ ਉੱਤੇ ਝੰਡੇ ਵੀ ਲਗਾਏ ਗਏ ਹੈ। ਸੋ ਇਸ ਕਰਕੇ ਪੁਲਿਸ ਨੂੰ ਹੋਰ ਵੀ ਚੌਕਸੀ ਵਰਤਣੀ ਪਊਗੀ, ਕਿਉਂਕਿ ਪੋਲੋ ਗਰਾਊਂਡ ਦੇ ਵਿੱਚ ਇਹ ਵੱਡੀ ਰੈਲੀ ਹੋਣੀ ਹੈ, ਵੱਡਾ ਇਕੱਠ ਹੋਣਾ ਹੈ। ਉੱਥੇ ਹੀ ਵੱਡੀ ਗਿਣਤੀ ਦੇ ਵਿੱਚ ਮੋਦੀ ਨੂੰ ਸੁਣਨ ਵਾਲੇ, ਉਸ ਨੂੰ ਮੰਨਣ ਵਾਲੇ ਤੇ ਭਾਜਪਾ ਦਾ ਵੱਡਾ ਇਕੱਠ ਹੋਊਗਾ ਅਤੇ ਕਈ ਥਾਵਾਂ ਤੋਂ ਵੱਡੇ ਵੱਡੇ ਦਿੱਗਜ ਲੀਡਰ ਵੀ ਇੱਥੇ ਪਹੁੰਚਣਗੇ, ਆਮ ਆਵਾਮ ਦਾ ਵੀ ਵੱਡਾ ਇਕੱਠ ਹੋਏਗਾ। ਪਰ ਉਸ ਤੋਂ ਪਹਿਲਾਂ ਇਸ ਤਰ੍ਹਾਂ ਦੀ ਵੀਡੀਓ ਪਾਣਾ ਅਤੇ ਇਸ ਤਰ੍ਹਾਂ ਪਟਿਆਲਾ ਸ਼ਹਿਰ ਦੇ ਵਿੱਚ ਨਾਰੇ ਲਿਖ ਜਾਣਾ, ਝੰਡੇ ਲਗਾ ਦੇਣਾ ਕਿਤੇ ਨਾ ਕਿਤੇ ਸੋਚਣ ਲਈ ਮਜਬੂਰ ਕਰਦਾ ਹੈ। ਸੋ ਪੁਲਿਸ ਵੱਲੋਂ ਇੰਤਜ਼ਾਮ ਪੂਰੇ ਪੁਖਤਾ ਕੀਤੇ ਗਏ ਆ, ਪਰ ਉਸ ਇੰਤਜ਼ਾਮਾਂ ਦੇ ਬਾਵਜੂਦ ਜਦੋਂ ਇਸ ਤਰ੍ਹਾਂ ਦੇ ਨਾਰੇ ਲਿਖੇ ਜਾਂਦੇ ਆ ਫਿਰ ਸਵਾਲ ਖੜੇ ਹੋ ਜਾਂਦੇ ਆ। ਸੋ ਉਹ ਸਵਾਲਾਂ ਦਾ ਜਵਾਬ ਹੁਣ ਪਟਿਆਲਾ ਪ੍ਰਸ਼ਾਸਨ ਦੇਵੇਗਾ, ਪੁਲਿਸ ਪ੍ਰਸ਼ਾਸਨ ਦੇਵੇਗਾ ਤੇ ਉਹ ਕਿਸ ਤਰ੍ਹਾਂ ਦੀ ਆਪਣੀ ਚੌਕਸੀ ਵਧਾਉਂਦੇ ਆ, ਇਹ ਆਉਣ ਵਾਲਾ ਸਮਾਂ ਦੱਸੂਗਾ। ਫਿਲਹਾਲ ਕਿਤੇ ਨਾ ਕਿਤੇ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਇਹ ਨਾਰੇ ਇੱਥੋਂ ਸਾਫ਼ ਕਰ ਦਿੱਤੇ ਹੈ, ਪਰ ਮੀਡੀਆ ਦੇ ਸਾਹਮਣੇ ਹਜੇ ਤੱਕ ਕਿਸੇ ਕਿਸਮ ਦਾ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ। ਉੱਥੇ ਤੁਹਾਨੂੰ ਦੱਸ ਦਈਏ ਕਿ ਰੈਲੀ ਦੇ ਇੰਤਜ਼ਾਮ ਵੀ ਪੁਰਜੋਰ ਜਿਹੜੇ ਹੈ ਉਹ ਕੀਤੇ ਜਾ ਰਹੇ ਹੈ। ਪੁਲਿਸ ਵੱਲੋਂ ਬਹੁਤ ਪੁਖਤਾ ਇੰਤਜ਼ਾਮਾਂ ਦੀ ਗੱਲ ਕਹੀ ਜਾ ਰਹੀ ਹੈ। ਪਟਿਆਲਾ ਦੇ ਵਿੱਚ ਜਿਹੜੇ ਕਹਿ ਲਈਏ ਕਿ ਵੱਡੀ ਗਿਣਤੀ ਦੇ ਵਿੱਚ ਇਕੱਠ ਹੋਣਾ ਹੈ, ਕਿਉਂਕਿ ਨਰਿੰਦਰ ਮੋਦੀ ਦੇਸ਼ ਦੇ ਪ੍ਰਧਾਨ ਮੰਤਰੀ ਹੈ, ਉਹਨਾਂ ਨੂੰ ਸੁਣਨ ਵਾਸਤੇ ਜਿੱਥੇ ਆਮ ਆਵਾਮ ਦੇ ਵਿੱਚ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ, ਉੱਥੇ ਹੀ ਵੱਡੇ ਵੱਡੇ ਦਿੱਗਜ ਲੀਡਰ ਇੱਥੇ ਪਹੁੰਚਣਗੇ। ਤੁਸੀਂ ਦੇਖ ਸਕਦੇ ਹੋ ਪੰਜਾਬ ਪੁਲਿਸ ਦੇ ਇੱਕ ਮੁਲਾਜ਼ਮ ਇਹਨਾਂ ਨਾਰਿਆਂ ਦੇ ਉੱਤੇ ਪੱਥਰ ਘਸਾ ਕੇ ਇਹਨਾਂ ਨੂੰ ਮਿਟਾਉਣ ਦੀ ਕੋਸ਼ਿਸ਼ ਕਰ ਰਹੇ ਹੈ, ਪਰ ਸਮਾਂ ਇਹ ਪੁੱਛਦਾ ਹੈ, ਸਵਾਲ ਇਹ ਖੜਾ ਹੁੰਦਾ ਹੈ ਕਿ ਇਹ ਨਾਰੇ ਲਿਖ ਕੌਣ ਗਿਆ ਤੇ ਕਿਉਂ ਨਹੀਂ ਹਾਲੇ ਤੱਕ ਪੁਲਿਸ ਨੂੰ, ਪ੍ਰਸ਼ਾਸਨ ਨੂੰ ਉਸ ਵਿਅਕਤੀ ਦਾ ਪਤਾ ਲੱਗਿਆ? ਕਿੱਥੇ ਗਏ ਚੌਂਕਾਂ ਦੇ ਵਿੱਚ ਲੱਗੇ ਹੋਏ ਸੀਸੀਟੀਵੀ ਕੈਮਰੇ, ਜਿਹੜੇ ਕਿ ਹਰੇਕ ਵਿਅਕਤੀ ਦੇ ਉੱਤੇ ਨਿਗਾਹ ਰੱਖਦੇ ਆ? ਤੇ ਕਿੱਥੇ ਗਿਆ ਸੀਆਈਡੀ ਤੰਤਰ, ਕਿੱਥੇ ਗਿਆ ਉਹ ਪ੍ਰਸ਼ਾਸਨ ਜਿਹੜਾ ਚੱਪੇ ਚੱਪੇ ਤੇ ਨਜ਼ਰ ਰੱਖਣ ਦੇ ਦਾਅਵੇ ਕਰ ਰਿਹਾ ਹੈ? ਇਹ ਸਾਰੇ ਸਵਾਲ ਖੜੇ ਹੋ ਕੇ ਸਾਹਮਣੇ ਆ ਰਹੇ ਹੈ। ਉੱਥੇ ਕਿਤੇ ਨਾ ਕਿਤੇ ਭਾਜਪਾ ਵਾਲੇ ਵੀ ਇਹਨਾਂ ਦੇ ਉੱਤੇ ਕਿੰਤੂ ਪਰੰਤੂ ਕਰਦੇ ਨਜ਼ਰ ਆਣਗੇ। ਇਸ ਵਿੱਚ ਰਵਨੀਤ ਬਿੱਟੂ ਦਾ ਵੀ ਇੱਕ ਜਵਾਬ ਆਇਆ, ਉਹ ਵੀ ਤੁਹਾਨੂੰ ਜਲਦ ਸੁਣਾਵਾਂਗੇ।